ਹੈਲੋ ਗਾਇਸ, ਕੀ ਹਾਲ ਚਾਲ ਜੀ ਸਾਰਿਆਂ ਦਾ? ਘੈਂਟ ਗੱਲਾਂ ਬਾਤਾਂ ਜੀ, ਵਧੀਆ ਸਾਰੇ। ਹਾਂਜੀ, ਅੱਜ ਆਪਣੀ Dukan di Safai ਚੱਲਦੀ ਪਈ ਆ ਤੇ ਕਾਫੀ ਨਾ ਹੁਣ ਦੁਕਾਨ ਦਾ ਕੰਮ। ਓਕੇ ਯਾਰ, ਚਲੋ ਕੋਈ ਨਾ ਜੀ, ਬਾਕੀ ਓਹੋ ਪਸੂਆ ਗਿਆ ਓਏ। ਚਲੋ ਕੋਈ ਨਾ ਜੀ, ਬਾਕੀ ਜੁੜੇ ਰਹੋ ਬਲੌਗ ਨਾਲ, ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ। ਨਿਊ ਸ਼ਾਪ ਤਿਆਰ ਹੋ ਰਹੀ ਹੈ ਜੀ ਆਪਣੀ, ਤਾਂ ਚੈੱਕ ਕਰੋ। ਇਹ ਟਾਈਮ ਬਹੁਤ ਲੱਗਣਾ ਹੈ, ਦੁਕਾਨ ਛੇੜ ਤਾਂ ਲਈ ਆਪਾਂ। ਆਹ ਦੇਖੋ ਸਮਾਨ ਕਿੱਦਾਂ ਲਾਇਆ ਨਾ, ਇਹ ਲਾਉਣ ਤੱਕ ਲੱਗਦੇ ਪੰਜ ਦਸ ਮਿੰਟ, ਇਹ ਟਿਕਾਉਣਾ ਹੈ, ਰਾਤ ਪੈਣੀ ਹੈ ਜੀ। ਚਲੋ ਬਾਕੀ ਜੁੜੇ ਰਹੋ ਬਲੌਗ ਨਾਲ, ਦੁਕਾਨ ਆਪਣੀ ਤਿਆਰ ਨਵੀਂ ਹੋ ਰਹੀ ਹੈ ਜੀ। ਤਾਂ ਬਾਕੀ ਲਾਈਕ ਲੂਕ ਕਰਦਾ ਕਰੋ ਵੀਡੀਓ ਆਪਣੀਆਂ ਸਾਰੇ ਭਰਾ। ਚਲੋ ਠੀਕ। ਆਹ ਘੱਟੋ ਘੱਟ ਨਾ ਜੀ, ਜੇ ਆਹ ਚੀਜ਼ ਆ ਨਾ, ਘੱਟੋ ਘੱਟ ਇਹ ਦਸ ਬਾਰਾਂ ਸਾਲ ਪੁਰਾਣੀ ਚੀਜ਼ ਆ ਜੀ। ਇਹ ਨਾ ਜਦੋਂ ਆਪਣਾ ਕੰਮ ਹੁੰਦਾ ਜੀ ਟੋਪੀ ਐਨਕਾਂ ਦਾ, ਉਦੋਂ ਇੱਧਰ ਚੀਜ਼ਾਂ ਵੇਚ ਦਿੰਦਾ ਜੀ। ਤਾਂ ਜਿਹੜਾ ਆਹ ਸਟੈਂਡ ਲੱਗਾ ਨਾ, ਦੇਖੋ ਇਹ ਵੀ ਘੱਟੋ ਦਸ ਬਾਰਾਂ ਸਾਲ ਪੁਰਾਣਾ ਆ। ਦੇਖੋ ਰੱਖਿਆ ਚੀਜ਼ਾਂ, ਪੁਰਾਣੀ ਚੀਜ਼ਾਂ ਆਪਾਂ ਸਾਂਭ ਕੇ ਰੱਖੀਆਂ। ਤੇ ਬਾਕੀ ਸਾਲ ਬਾਅਦ ਸਫਾਈ ਕਰਨੀ ਪੈਂਦੀ ਹੈ, ਠੀਕ ਹੈ ਜੀ। ਤੇ ਮਿੱਟੀ ਘੱਟਾ ਬਹੁਤ ਹੋ ਜਾਂਦਾ ਆ।
ਆਹ ਦੇ ਲੋ, ਸੱਤ ਸਾਲ ਹੋ ਗਏ ਬਾਬੇ ਦੇ।
ਸੱਤ ਸਾਲ ਹੋ ਗਏ ਇਹਨਾਂ ਚੀਜ਼ਾਂ ਪਿਆ ਪਏ ਹਨਾ, ਇਹ ਵੀ ਰੱਖੇ ਬਾਬਿਆਂ ਦੇ ਕੋਲ, ਕਿਆ ਬਾਤ ਹੈ ਜੀ। ਬਾਕੀ ਦੁਕਾਨ ਚੈੱਕ ਕਰੋ, ਤਿਆਰ ਹੁੰਦੀ ਪਈ ਆ ਦੁਕਾਨ ਆਪਣੀ। ਖਲਾਰਾ ਬਹੁਤ ਜ਼ਿਆਦਾ ਹੈ ਜੀ, ਬਾਕੀ ਜੁੜੇ ਰਹੋ ਬਲੌਗ ਨਾਲ।
ਹਾਂ, ਧੋ ਦੇ।
ਮਣੀ ਛੇਤੀ ਹੈ ਦੁਕਾਨ ਪਵਿੱਤਰ ਕਰਦੇ।
ਹੋਰ ਹੋਰ ਧੋ ਦੀ
ਚੈੱਕ ਕਰੋ ਜੀ, ਸਾਲ ਬਾਅਦ ਸਫਾਈਆਂ ਤਾਂ ਹੁੰਦੀਆਂ ਹੀ ਆ ਜੀ ਸਾਡੇ ਜੀ। ਬਾਬਿਆਂ ਦਾ ਮੇਲਾ ਸੈਟਿੰਗ ਹੁੰਦੀ ਪਈ ਹੁਣ।
ਹਾਂਜੀ, ਕੀ ਆ ਸੈਟਿੰਗ?
ਲੋ ਜੀ, ਭਾਈ ਕਹਿੰਦਾ Garry ਆ ਲਵਾ ਦਈਏ, ਤਾਂ ਇਹਨੇ ਬਹੁਤ ਯੱਬ ਪਾਇਆ ਪਿਆ ਬਾਕਸ ਨੇ। ਚੈੱਕ ਕਰੋ ਯਾਰ, ਇਹਦੀ ਸੈਟਿੰਗ ਨਹੀਂ ਹੁੰਦੀ ਪਈ ਬਾਕਸ ਦੀ। ਮੈਂ ਕਹਿੰਦਾ ਲਵਾਈ ਦੇਣੇ, ਸੁੱਧੀ ਪ੍ਰਾਈ ਲਵਾ ਦਿੰਨੇ ਆ ਮਣੀ ਹਨਾ।
ਹੂੰ
ਇਹਨੇ ਬਿਪਤਾ ਪਾਈ, ਅੱਧਾ ਘੰਟਾ ਹੋ ਗਿਆ ਸੋਚੀ ਇਹਨਾਂ ਕੀ ਕਰੀਏ ਯਾਰ ਇਹਦਾ।
ਇਹ ਆ।
ਲਵਾ ਦਿੰਨੇ ਆ, ਦੇਖਦੇ ਸਿਸਟਮ ਇਹਦਾ ਕਰਕੇ ਆਉਣਾ ਆਪਾਂ। ਆ ਜਾਓ ਆ ਜਾਓ, ਠੰਡੇ ਆ ਗਏ ਆ ਜੀ। ਕੰਮ ਹੈਗਾ ਜ਼ਿਆਦਾ ਤੇ ਧੁੱਪ, ਤੁਸੀਂ ਪਹਿਲਾਂ ਠੰਡੇ ਹੋਵੋ ਯਾਰ। ਇਹ ਤਾਂ ਪਹਿਲਾਂ ਮਣੀ ਫੇਰ ਤੂੰ ਅੱਧਾ ਕਰ ਯਾਰ।
ਠੀਕ ਆ।
ਹੈ ਮਣੀ, ਤੂੰ ਪਹਿਲਾਂ ਵੀ ਟਕਾ ਯਾਰ, ਛੱਡ ਦੋ, ਜਿੱਦਾਂ ਹੈਗੀ ਆ। ਭਾਈ ਅੱਕ ਗਿਆ ਜੀ। ਚਲੋ ਜੀ,
ਆਕਣਾ ਹੀ ਭੈਣ ਚੋ ਪਿਆ ਕਈ ਲਾ ਦੇ ਥੱਲੇ, ਲਾ ਦੇ ਉਹਦਾ ਲੱਗ ਰਿਹਾ ਪੱਕਾ ਹੀ ਉੱਪਰ ਭਾਰ ਪੈਣਾ ਇਹਦੇ ਹਾਲੇ।
ਇਹਦੇ ਤੇ ਜੇ ਸਮਾਨ ਆ ਗਿਆ ਫੇਰ ਹੋ ਜਾਣਾ ਸੈੱਟ।
ਕਿੱਥੇ ਭਰ ਪੈਣਾ? ਲਓ ਜੀ, ਇੱਥੇ ਇੰਨੀ ਕੁ ਸੈਟਿੰਗ ਆਈ ਆ। ਮਾਸੀ ਤੂੰ ਡਿਊ ਲੰਬ ਕੱਢੀ ਆ, ਤੂੰ ਕੋਈ ਜ਼ਿਆਦਾ ਕੰਮ ਨਾ ਕਰੀ ਨਾ
ਮੰਮੀ ਰੱਸੀ ਲਿਆ ਨਵੀਂ, ਮੰਮੀ ਨਵੀਂ ਰੱਸੀ ਲਿਆ।
ਪੀਣੀ ਆ, ਗਰਮੀ ਬਹੁਤ, ਗਰਮੀ ਬਹੁਤ ਆ।
ਜੀ। ਇੱਕ ਸਾਲ ਦੀ ਮਿੱਟੀ ਦੱਸਦੀ ਪਈ ਆ ਮਣੀ, ਰੁਮਾਲ ਦੀ ਪੰਜਵਾਂ ਆ ਮੇਰੇ ਖਿਆਲ ਨਾਲ ਇਹ।
ਆ ਦੇ।
ਮੈਂ ਚੈੱਕ ਕਰੋ ਮਿੱਟੀ ਦੀ। ਸਾਲ ਬਾਅਦ ਤਾਂ ਜੀ ਕਰਨੀ ਪੈਂਦੀ ਐ ਸਫਾਈ ਯਾਰ।
ਇਹ ਇਹ ਬਸ
ਮਣੀ ਤੂੰ ਟਿਕਾਉਣਾ ਮਾਲ, ਮੈਂ ਚੱਲ ਜਾਣਾ ਆ ਘਰੇ।
ਕਿੱਥੇ ਜਾ ਜਾ ਮੈਂ ਤਾਂ
ਨਹੀਂ ਨਹੀਂ, ਮੈਂ ਤੇਰੇ ਨਾਲ ਆ ਬਾਬਾ, ਟੈਨਸ਼ਨ ਨਹੀਂ ਲੈਣੀ। ਆਪਾਂ ਮਾਲ ਇਕੱਠਾ ਟਿਕਾਉਣਾ ਆਪਾਂ। ਮੰਮੀ ਗਰਮੀ ਤਾਂ ਨੀ ਲੱਗਦੀ ਪਈ?
ਨਹੀਂ, ਚਾਹ ਚਾਹ ਪੀਣੀ ਜੀ ਕਰਦਾ।
ਚਾਹ ਅੰਦਰ ਚਲੋ, ਦਰਬਾਰ ਅੰਦਰ ਪੀਓ। ਸਫਾਈਆਂ ਚੱਲਦੀਆਂ ਪਈਆਂ ਜੋਰੋ ਜੋਰ ਹੈ।
ਚਾਹ ਤੇ ਬੇਸਨ, ਬੇਸਨ ਤੇ ਚਾਹ ਨਾਲ ਬੇਸਨ ਖਾ ਕੇ ਆਉਣਾ।
ਹਾਂ, ਕੈਂਚੀ ਕਿੱਥੇ? ਕੈਂਚੀ ਫੜੋ ਇਹਦੀ।
ਆ ਦੇ ਮਗਰ।
ਲੋ ਜੀ, ਥੋੜਾ ਜਿਹਾ ਮਾਲ ਲੱਗ ਗਿਆ, ਚੈੱਕ ਕਰੋ। ਚਾਰ ਘੰਟੇ 'ਚ ਆਪਾਂ ਇੰਨਾ ਕੁ ਮਾਲ ਲੱਗਾ ਆਪਣੇ ਕੋਲ, ਦੇ ਲੋ। ਇਹ ਲਾਉਣਾ ਸੌਖਾ ਤਾਂ ਟਿਕਾਉਣਾ ਵੀ ਚਾਰ ਘੰਟੇ ਲੱਗ ਗਏ ਇਹਨੇ ਲਾਉਂਦੇ ਨੂੰ।
ਹਾਲੇ ਦਾ
ਆਹ ਚੈੱਕ ਕਰੋ, ਠੀਕ ਹੈ ਜੀ।
ਹਾਲੇ ਤਾਂ ਬਹੁਤ ਟਾਈਮ ਲੱਗਣਾ ਵੀਰ।
ਇਹ ਤਾਂ ਮਣੀ ਲੱਗੂਗੇ ਚਾਰ ਪੰਜ ਵੱਜ ਜਾਣੇ ਪੱਕੇ।
ਸਵੇਰੇ ਸਵੇਰ ਚੜ ਜਾਣਾ ਹੀ।
ਇਹ ਸਵੇਰੇ ਹੀ ਚੜ ਪੈਣੀ ਹੈ ਜੀ। ਦੇ ਲੋ, ਚਾਰ ਘੰਟੇ 'ਚ ਇੰਨਾ ਮਾਲ ਲੱਗਾ ਚਾਰ ਘੰਟੇ 'ਚ।
ਹਾਂ।
ਹਲੇ ਸਮਾਨ ਬਹੁਤ ਜ਼ਿਆਦਾ।
ਹਾਂਜੀ।
ਲੋ ਜੀ, ਗਿਆਰਾਂ ਵੱਜ ਗਏ ਆ, ਅੱਜ ਤੱਕ ਫਰੀ ਨਹੀਂ ਆਪਾਂ ਹੋਏ, ਠੀਕ ਹੈ ਜੀ।
ਹੂੰ
ਤੇ ਸਮਾਨ ਲੱਗਦਾ ਪਿਆ ਆ, ਦੇਖੋ ਕਿੰਨੀ ਮਿਹਨਤ ਕਰਦੇ ਪਏ ਆ ਆਪਾਂ।
ਹੂੰ ਹਾਂ
ਹੈ ਮਣੀ, ਗਿਆਰਾਂ ਮੈਂ ਕਿਹਾ ਵੱਜ ਗਏ, ਹਾਲੇ ਤੱਕ ਫਰੀ ਨਹੀਂ ਆਪਾਂ ਹੋਏ।
ਹਾਂ
ਤੇ ਤੜਕੇ ਦੇ ਚਾਰ ਪੰਜ ਵੱਜ ਜਾਣੇ ਆ। ਜਦੋਂ ਜੀ ਦੋ ਜੋ ਆਪਾਂ ਸ਼ੁਰੂ ਹੋਏ ਆ ਬਾਰਾਂ
ਸਾਈਆਂ ਦੀ ਮੇਲ।
ਇਹ ਮਰਦੇ ਮਰ ਜਾਣਗੇ।
ਬਾਰਾਂ ਵਜੇ ਸ਼ੁਰੂ ਕਰਿਆ ਮੈਂ ਵੀ ਕੀਤਾ ਨਾ ਆਪਾਂ
ਇਹ ਕੋਈ ਖਾਲੀ ਬਰਾਰੀ
ਹਾਂ ਮਾਰਾ।
ਦੁਪਹਿਰ ਦੇ।
ਦੇ ਖੇਤ ਖਾਸੀ ਕਹਿੰਦਾ ਜੀ ਮਰਦੇ ਮਰ ਜਾਣਗੇ।
ਚਲੋ ਗਿਆਰਾਂ ਵੱਜ ਗਏ ਤਾਂ ਇਹ ਚਾਰ ਪੰਜ ਵੱਜ ਜਾਣੇ ਆ, ਠੀਕ ਹੈ ਗਾਇਸ।
ਭੈਣ ਚੋ ਬਹੁਤ ਜ਼ੋਰ ਲਾ ਦਿੰਦੇ।
ਚੈੱਕ ਕਰੋ ਯਾਰ, ਕਿੰਨੀ ਮਿਹਨਤ ਕਰਦੇ ਪਏ ਆ ਆਪਾਂ। ਹਾਲੇ ਵੀ ਸਮਾਨ ਮਤਲਬ ਅੱਧਾ ਨਹੀਂ ਲੱਗਾ ਹਾਲੇ।
ਹੂੰ
ਬਾਕੀ ਮੰਮੀ ਵੀ ਲੱਗੇ ਹੋਏ ਆ ਦੇਖੋ ਨਾਲ, ਠੀਕ ਹੈ ਜੀ।
ਹੂੰ ਹੂੰ
ਮਾਤਾ ਵੀ ਲੱਗੇ ਹੋਏ ਆ। ਤਾਂ ਬਹੁਤ ਮਿਹਨਤ ਆ ਜੀ, ਤੁਹਾਨੂੰ ਪਤਾ ਹੀ ਆ ਜੀ, ਮਿਹਨਤ ਸਭ ਕੁਝ ਮਿਹਨਤ ਨਾਲ ਹੀ ਆ, ਠੀਕ ਹੈ। ਜੇ ਮਿਹਨਤ ਕਰਾਂਗੇ ਤਾਂ ਫਲ ਇੱਕ ਦਿਨ ਜ਼ਰੂਰ ਮਿਲਦਾ ਜੀ ਇਹਦਾ। ਤਾਂ ਹਾਲੇ ਚਲੋ ਬਾਕੀ ਜੁੜੇ ਰਹੋ ਬਲੌਗ ਨਾਲ।
ਮੇਰੀ ਇੱਕ
ਹਰ ਰੋਜ਼ ਕਿੰਨਾ ਟਾਈਮ ਲੱਗਣਾ ਫੇ?
ਉਹ ਯਾਰ ਟਾਈਮ ਲੱਗ ਜਾਣਾ ਯਾਰ, ਚਾਰ ਪੰਜ ਵੱਜ ਜਾਣੇ।
ਇਹਨਾਂ ਨੂੰ ਚਾਰ ਪੰਜ ਵੱਜ ਜਾਣੇ, ਇਹ ਵੀ ਨਾਲ ਆਪਣੇ ਲੱਗੇ ਹੋਏ ਆ ਆਪਣੇ ਉਹ ਭਾਈ ਹੋਣੀ।
ਹੋਰ ਕੀ ਯਾਰ।
ਹੋਰ ਠੀਕ ਆ ਭਾਜੀ, ਵਧੀਆ। ਚਾਚੀ ਹਾਂਜੀ, ਚਾਰ ਪੰਜ ਵੱਜ ਹੀ ਜਾਣੇ। ਇਹ ਕੰਮ ਠੀਕ ਹੈ ਜੀ। ਇੱਕ ਵਾਰੀ ਆਪਾਂ ਘਰ ਚੱਲੇ ਆ, ਠੀਕ ਹੈ ਜੀ। ਬਹੁਤ ਟਾਈਮ ਹੋ ਗਿਆ ਦਿਲੋਂ ਆਪਾਂ ਜ਼ੋਰ ਲੱਗੇ ਆ, ਦੋ ਵਜੇ ਲੱਗੇ ਹੋਏ ਆ।
ਦੋ ਵਜੇ।
ਤਾਂ ਹੁਣ ਮੈਂ ਸੈਟਿੰਗ ਆਈ ਹਲੇ ਸਮਾਨ ਪ੍ਰੋਪਰ ਨਹੀਂ ਲੱਗਾ, ਸਮਾਨ ਲਾਉਣਾ ਹਲੇ ਆਪਾਂ। ਆ ਬਹੁਤ ਟਾਈਮ ਬਹੁਤ ਹੋ ਗਿਆ, ਨੀਂਦ ਬਹੁਤ ਹੁੰਦੀ ਪਈ ਸੀ। ਮੈਂ ਕਿਹਾ ਕੀ ਫਾਇਦਾ ਜੀ ਥਕਾਵਟ, ਮੈਂ ਕਿਹਾ ਬਹੁਤ ਜ਼ਿਆਦਾ ਹੋ ਗਈ ਹੈ। ਬਾਕੀ ਰਿੰਗਾਂ ਚੈੱਕ ਕਰੋ ਆਪਣੇ ਕੋਲ, ਠੀਕ ਹੈ ਜੀ। ਚੀਜ਼ਾਂ ਬਹੁਤ ਖਰੀਆਂ ਖਰੀਆਂ ਆਈਆਂ ਪਈਆਂ ਦੁਕਾਨ ਤੇ, ਆਪਣੇ ਕੋਲ ਅਵੇਲੇਬਲ ਚੀਜ਼ਾਂ ਆ।
ਆਹ ਦੇਖਾ ਕੂੜਾ।
ਤੇ ਦੁਕਾਨ ਤੇ ਮਿਲੋ, ਚੈੱਕ ਕਰੋ। ਤਾਂ ਭਾਈ ਹੁਣ ਇੱਧਰ ਵਿਚਾਰੇ ਆ ਦੇਖੋ ਇਹ ਫਿੱਟ ਕਰਦੇ ਪਏ ਆ, ਸਹੀ ਆ। ਆਹ ਦੇਖੋ, ਇਹਨੂੰ ਕਹਿੰਦੇ ਸਟਰਗਲ, ਮਿਹਨਤ, ਠੀਕ ਹੈ ਜੀ। ਇਹ ਬਾਰਾਂ ਤੇਰਾਂ ਬਾਰਾਂ ਤੇਰਾਂ ਘੰਟੇ ਦੀ ਮਿਹਨਤ ਵਾ, ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਨਾ ਜੀ, ਤੁਹਾਨੂੰ ਪਤਾ ਮਿਹਨਤ ਤਾਂ ਕਰਨੀ ਪੈਂਦੀ ਆ। ਬਾਕੀ ਭਾਈ ਨਹੀਂ ਕਰਦੇ। ਚਲੋ ਕਰੀਏ ਬਲੌਗ ਐਂਡ ਫੇਰ।
ਕਰੋ ਕਰੋ।
ਚਲੋ ਠੀਕ ਹੈ ਜੀ ਫੇਰ ਗਾਇਸ, ਆਪਣਾ ਅੱਜ ਦਾ ਬਲੌਗ ਇੱਥੇ ਖਤਮ ਹੁੰਦਾ ਦੁਕਾਨ ਦਾ ਆਪਣੇ ਬਲੌਗ ਤੇ। ਬਾਕੀ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ, ਠੀਕ ਹੈ ਜੀ। ਬਾਕੀ ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ 'ਚ।